ਦੇਖੋ, ਬੇਸਿਕਲੀ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਆ ਔਰ ਜਿੰਨਾ ਕੁ ਪੰਜਾਬ ਦਾ ਨੁਕਸਾਨ ਹੋਇਆ, ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਚਿਹਰਾ ਹੈਗੇ ਆ ਜਿਹੜੇ ਕਿ ਪੰਜਾਬ ਦੀ ਨਬਜ਼ ਨੂੰ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਇਸ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਆਈ ਹੈ।
ਕੀ ਕਰਨ ਦੇ ਜੇ ਯਾਰ? ਸਰ, ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤੇ ਕਿਹਨਾਂ ਨੂੰ ਮਿਲਣਗੇ ਉੱਥੇ?
ਇਹ ਦੀਨਾ ਨਗਰ ਜਾ ਰਹੇ ਆ, ਅਜਨਾਲੇ ਜਾ ਰਹੇ ਹੈਗੇ ਆ। ਸੋ ਉੱਥੇ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਣਾ ਹੈਗਾ। ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ, ਜਿਹੜੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ, ਉੱਥੇ ਇਹ ਵਿਜ਼ਿਟ ਕਰ।
ਰਾਹੁਲ ਗਾਂਧੀ ਦੀ ਫੇਰੀ।
ਸਰ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਜੀ ਨੇ ਸੋਲਾਂ ਕਰੋੜ ਅ, ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ, ਉਹ ਰਾਹਤ ਕੀ ਲੱਗਦਾ ਵੀ ਅ, ਬਹੁਤ ਹੈਗੀ?
ਦੇਖੋ, ਦੋਨੇ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ। ਜਿਹੜਾ S D R F fund ਹੈਗਾ, ਉਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰ ਰਿਹਾ ਕਿ ਉਹ ਕਿੱਥੇ ਗਿਆ, ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ। ਦੇਖੋ, ਜਿਹੜੇ ਹੜ੍ਹ ਆਉਂਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ। ਪ੍ਰੈਪਰੇਸ਼ਨ ਦੀਆਂ ਮੀਟਿੰਗਸ ਜਿਹੜੀਆਂ ਉਹ ਜਨਵਰੀ, ਫਰਵਰੀ, ਮਾਰਚ 'ਚ ਹੁੰਦੀਆਂ। ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ। ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ 'ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਆਪਾਂ ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਹੜ੍ਹ ਹੈ, ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜ੍ਹੀ ਮੂਹਰੇ ਖੜ੍ਹੇ ਕਰਕੇ ਪਾਣੀ ਰੋਕਿਆ ਜਾ ਸਕਦਾ। ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ। ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਿਨਿਸਟਰ ਹੈ ਬਰਿੰਦਰ ਗੋਇਲ, ਉਹਨੇ on the floor of the house ਇਹ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ, ਪਹਿਲੀ ਗੱਲ ਤਾਂ ਹੜ੍ਹ ਆਉਂਦੇ ਨਹੀਂ, ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਬਰ ਤਿਆਰ ਆ। ਤੁਹਾਨੂੰ ਕਿਤੇ ਦਿਖੇ ਹੋਣ ਸਰਕਾਰ ਦੇ ਨੁਮਾਇੰਦੇ ਜਾਂ ਸਰਕਾਰ ਕੰਮ ਕਰਦੀ? ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ, ਮੈਂ ਕਹਿੰਦਾ ਕਿ ਜਿਹੜੇ ਹੜ੍ਹ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ। ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ 'ਚ ਹੀ ਇੰਨੇ ਫਰਾਖ ਦਿਲ ਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮੁਹੱਈਆ ਕਰਾਉਣੀਆਂ, ਉਹ ਸਾਰਾ ਕੁਝ ਕਰਦੇ ਆ। ਅੱਛਾ, ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੋਰੇ ਚੱਕੀ ਫਿਰਦੇ ਆ, ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ। ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ? ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ? ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਬਈ ਸ਼ਾਇਦ ਵੀ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਹਾਨੁਭੂਤੀ ਦੇ ਰਹੇ ਆ। ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇਵੇ ਲਈ, ਰੀਹੈਬ ਲਈ। ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆਇਆ, ਨਾ ਕਿਸੇ ਨੇ ਮੁੜ ਕੇ ਆਉਣਾ। ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕਿ ਜਿੰਨੀ ਐਨਰਜੀ ਹੈਗੀ ਆ ਉਹਨੂੰ ਥੋੜ੍ਹਾ ਜਿਹਾ ਹੋਲਡ ਕਰ ਲਓ। ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ। ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ, ਜਿਨ੍ਹਾਂ ਦੇ ਡੰਗਰ ਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ ਵੀ ਸੀਗੀਆਂ ਉਹਨਾਂ ਉੱਤੇ ਵੀ ਕਈ ਕਈ ਫੁੱਟ ਜਿਹੜੀ ਮਿੱਟੀ ਚੜ੍ਹ ਗਈ।
ਪ੍ਰਗਟ ਪ੍ਰਗਟ ਸਿੰਘ ਜੀ, ਜਿਹੜੇ ਬਰਿੰਦਰ ਗੋਇਲ ਜੀ ਨੇ ਸਿੰਚਾਈ ਮੰਤਰੀ ਨੇ ਸਰ, ਸਾਢੇ ਤਿੰਨ ਸਾਲ ਦੇ ਅੰਦਰ ਸਰਕਾਰ ਦੇ ਵੱਲੋਂ ਤਿੰਨ ਤੋਂ ਚਾਰ ਮੰਤਰੀ ਸਰ ਬਦਲੇ ਗਏ, ਲੱਗਦਾ ਕਿ ਇੱਥੇ ਵੀ ਇਹਨਾਂ ਦੀ ਗਲਤੀ ਹੈ?
ਯਾਰ, ਇਹ ਮੰਤਰੀ ਅੱਜ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਵੀ ਹੈ ਵੀ ਮੰਤਰੀ ਕੌਣ ਹੈ। ਰਾਦਰ ਇਸ ਮੁ- ਸੂਬੇ ਦਾ ਮੁੱਖ ਮੰਤਰੀ ਹੈ ਨਹੀਂਗਾ। ਤੁਹਾਨੂੰ ਸ਼ਾਇਦ ਗਲਤਫਹਿਮੀ ਹੋਵੇ, ਪੰਜਾਬ ਵਾਲਿਆਂ ਨੂੰ ਗਲਤਫਹਿਮੀ ਹੋਵੇ। ਇਹ ਤਾਂ ਅਸਲੀ ਗੱਲ ਹੈ, ਦਿੱਲੀ ਦਾ ਇੱਕ ਟੋਲਾ ਹੈਗਾ, ਇੱਕ ਧਾੜਵੀ ਹੈਗੇ ਆ, ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ, ਸਮਝਦੇ ਹੁੰਦੇ ਸੀ ਵੀ ਦਿੱਲੀਓਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ। ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ, ਹੋਰ ਇਹਨਾਂ ਦਾ ਕੰਮ ਕੋਈ ਨਹੀਂ ਹੈ।